ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੱਗਿਆ ਵੱਡਾ ਝਟਕਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹਰ ਸਟੇਜ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ ਅਸਲੀ ਸ਼੍ਰੋਮਣੀ Akali Dal ਦੇ ਵਾਰਸ ਹਾਂ। ਨਵੀਂ ਸ਼੍ਰੋਮਣੀ Akali Dal ਦਾ ਪੁਰਾਣੀ ਸ਼੍ਰੋਮਣੀ Akali Dal ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਗਿਆਰਾਂ ਅਗਸਤ ਨੂੰ ਵੱਡਾ ਇਕੱਠ ਕਰਕੇ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਬਣਾਏ ਗਏ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਪੰਥ ਕਿਸ ਨੂੰ ਪ੍ਰਮਾਣਤਾ ਦੇਵੇ, ਮਾਨਤਾ ਦੇਵੇਗਾ, ਪੰਥ ਕਿਸ ਵੱਲ ਮੁੜੇਗਾ, ਅੱਜ ਇਸ ਦਾ ਵੱਡੇ ਪੱਧਰ ਤੇ ਫੈਸਲਾ ਹੋ ਗਿਆ। ਸੁਖਬੀਰ ਸਿੰਘ ਬਾਦਲ ਨੂੰ ਅੱਜ ਕੰਨ ਹੋ ਗਏ, ਅੱਜ ਚੌਕਸ ਹੋ ਗਏ ਕਿ ਵਾਕਿਆ ਹੀ ਪੰਥ ਮੇਰੇ ਨਾਲ ਨਹੀਂ, ਕਿਉਂਕਿ ਅੱਜ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੀ। ਨਵੀਂ ਸ਼੍ਰੋਮਣੀ Akali Dal ਅਤੇ ਪੁਰਾਣੀ ਸ਼੍ਰੋਮਣੀ Akali Dal ਦੇ ਨਾਲ ਨਾਲ ਆਮ ਆਦਮੀ ਪਾਰਟੀ ਵੱਲੋਂ ਵੀ ਸਿਆਸੀ ਸਟੇਜਾਂ ਸਜਾਈਆਂ ਗਈਆਂ, ਲੇਕਿਨ ਜੋ ਕੁਝ ਵੀ ਅੱਜ ਵੇਖਿਆ ਗਿਆ ਉਸ ਨੂੰ ਵੇਖ ਕੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਗਿਆ ਕਿ ਪ੍ਰਧਾਨਗੀ ਵਾਲੀ ਕੁਰਸੀ ਨਾ ਛੱਡ ਕੇ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਹੈ, ਕਿਉਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ Akali Dal ਨੂੰ ਸੁਰਜੀਤ ਕਰਾਂਗੇ। ਸ਼੍ਰੋਮਣੀ Akali Dal Surjit ਤਾਂ ਹੋਵੇਗਾ ਜੇ ਕੌਮ ਜਾਂ ਪੰਥ ਨਾਲ ਹੋਵੇਗਾ, ਲੇਕਿਨ ਪੰਥ ਜੁੜ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਏ ਹੁਕਮਨਾਮੇ ਅਤੇ ਉਸ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ, ਯਾਨੀ ਕਿ ਨਵੀਂ ਸ਼੍ਰੋਮਣੀ Akali Dal ਅਤੇ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ Akali Dal ਦੇ ਬਾਗੀ ਧੜੇ ਨਾਲ ਅਤੇ ਪੰਜ ਮੈਂਬਰੀ ਕਮੇਟੀ ਦੇ ਹੱਕ ਵਿੱਚ ਅੱਜ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਹਜ਼ਾਰਾਂ ਲੋਕ ਇਕੱਠੇ ਹੋਏ। ਹਜ਼ਾਰਾਂ ਲੋਕਾਂ ਨੇ ਜਿਹੜਾ ਹੈ ਸਾਥ ਦਿੱਤਾ ਅੱਜ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਵਿੱਚ ਕਿ ਅਸੀਂ ਪੰਥ ਜਿਹੜਾ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੇ, ਨਵੀਂ ਸ਼੍ਰੋਮਣੀ Akali Dal ਦੇ ਅਤੇ ਅਸੀਂ ਜੋ ਹੁਕਮ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਉਹਨਾਂ ਉੱਤੇ ਇਨ ਬਿਨ ਪਹਿਰੇ ਦਿਆਂਗੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਸਿਆਸੀ ਸਟੇਜ ਸਜਾਈ ਸੀ, ਲੇਕਿਨ ਓਨਾ ਇਕੱਠ ਅੱਜ ਸੁਖਬੀਰ ਸਿੰਘ ਬਾਦਲ ਦੀ ਸਟੇਜ ਦੇ ਸਾਹਮਣੇ ਨਹੀਂ ਹੋਇਆ ਜਿੰਨਾ ਕਿ ਨਵੀਂ ਸ਼੍ਰੋਮਣੀ Akali Dal ਦੀ ਸਟੇਜ ਦੇ ਸਾਹਮਣੇ ਏਡਾ ਵੱਡਾ ਇਕੱਠ ਹੋਇਆ। ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਰਾਤ ਦੀ ਨੀਂਦ ਅੱਜ ਤੋਂ ਬਾਅਦ ਉੱਡੇਗੀ, ਟੈਨਸ਼ਨ ਹੋਵੇਗੀ ਕਿ ਕੌਮ ਜਿਹੜੀ ਹੈ ਫਿਫਟੀ ਫਿਫਟੀ ਹੋ ਚੁੱਕੀ ਹੈ, ਇੱਕ ਪਾਸੇ ਨਵੀਂ ਸ਼੍ਰੋਮਣੀ Akali Dal ਨਾਲ ਤੇ ਦੂਜੇ ਪਾਸੇ ਪੁਰਾਣੀ ਸ਼੍ਰੋਮਣੀ Akali Dal ਦਲ ਦੇ ਨਾਲ। ਲੇਕਿਨ ਅੱਜ ਜਿਹੜੀ ਸਿਆਸੀ ਸਟੇਜ ਗਿਆਨੀ ਹਰਪ੍ਰੀਤ ਸਿੰਘ, ਯਾਨੀ ਕਿ ਨਵੀਂ ਸ਼੍ਰੋਮਣੀ Akali Dal ਅਤੇ ਪੰਜ ਮੈਂਬਰੀ ਕਮੇਟੀ ਵੱਲੋਂ ਸਜਾਈ ਗਈ ਸੀ, ਹਜ਼ਾਰਾਂ ਲੋਕਾਂ ਨੇ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨੂੰ ਮਨਾਉਣ ਪੁੱਜੇ ਅਤੇ ਦੂਸਰੇ ਪਾਸੇ ਹਿੱਸਾ ਲਿਆ। ਯਾਨੀ ਕਿ ਕੌਮ ਦਾ ਦੋ ਧੜਿਆਂ ਦੇ ਵਿੱਚ ਵੰਡਿਆ ਜਾਣਾ, ਇਸ ਦਾ ਖਮਿਆਜਾ ਭੁਗਤਣਾ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਉਹ ਇਕੱਠ ਵੇਖਿਆ ਵੀ ਹੋਣਾ, ਕਿਉਂਕਿ ਜਿਹੜਾ ਇਕੱਠ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਸਟੇਜ ਦੇ ਸਾਹਮਣੇ ਸੀ, ਉਹ ਸੁਖਬੀਰ ਸਿੰਘ ਬਾਦਲ ਦੀ ਸਟੇਜ ਤੋਂ ਕਿਤੇ ਜ਼ਿਆਦਾ ਜਿਹੜਾ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਪੰਥ ਸਾਥ ਦੇ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਕੌਮ ਸਾਥ ਦੇ ਰਹੀ ਹੈ ਪੰਜ ਮੈਂਬਰੀ ਕਮੇਟੀ ਦਾ, ਜਿਨ੍ਹਾਂ ਨੇ ਇਨ ਬਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਕੀਤਾ। ਯਾਨੀ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਅੱਜ ਅੱਖਾਂ ਟੱਟ ਕੇ ਵੇਖ ਰਿਹਾ ਸੀ ਕਿ ਭਈ ਇਕੱਠ ਨਹੀਂ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਸਮਾਗਮ ਕਰਵਾਇਆ ਗਿਆ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਲਈ, ਲੇਕਿਨ ਉਸ ਨਾਲੋਂ ਦੁੱਗਣਾ ਇਕੱਠ ਹੈ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨਾਲੋਂ ਦੁੱਗਣਾ ਇਕੱਠ ਅੱਜ ਵੇਖਿਆ ਗਿਆ ਪੰਜ ਮੈਂਬਰੀ ਕਮੇਟੀ, ਯਾਨੀ ਕਿ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸੀ ਸਟੇਜ ਦੇ ਸਾਹਮਣੇ। ਧੰਨਵਾਦ।